ਕੈਨੇਡੀਅਨ ਖਬਰਨਾਮੇ ਕੇ ਉੱਪਰ ਵੀਰ ਅੱਜ ਕੀ ਬੜੀ ਖਬਰ ਥਾਰੇ ਵਾਸਤਾ ਲੈ ਕੇ ਆਇਆ ਵੀਰ। ਕੈਨੇਡਾ ਕੇ ਵਿੱਚ ਆਰਜੀ ਵਿਦੇਸ਼ੀ ਕਾਮਿਆਂ ਦਾ ਹੜ੍ਹ ਆ ਗਿਆ ਵੀਰ। ਟੋਰਾਂਟੋ ਕੇ ਵਿੱਚ ਆਰਜੀ ਜਿਹੜੇ ਵਿਦੇਸ਼ੀ ਕਾਮਿਆਂ ਦਾ ਹੜ੍ਹ ਆ ਰਿਹਾ ਮਹਿਸੂਸ ਹੋ ਰਿਹਾ ਵੀਰ। ਫਾਸਟ ਫੂਡ ਤੇ ਲੈ ਕੇ ਕੰਸਟਰਕਸ਼ਨ ਸੈਕਟਰ ਕੇ ਵਿੱਚ ਧੜਾ ਧੜ ਵਿਦੇਸ਼ੀ ਕਾਮਿਆਂ ਦੀ ਭਰਤੀ ਹੋ ਰਹੀ ਔਰ ਨਵੇਂ ਨਿਯਮ ਲਾਗੂ ਹੋਣ ਤੇ ਬਾਅਦ ਇੰਪਲਾਈਜ਼ ਵਾਸਤਾ ਵਿਦੇਸ਼ੀ ਕਾਮਿਆਂ ਦੀ ਭਰਤੀ ਹੋਰ ਸੁਖਾਲੀ ਹੋ ਗਈ। ਮਤਲਬ ਤਾਜ਼ਾ ਆਂਕੜੇ ਜਿਹੜੇ ਨਿਕਲ ਕੇ ਆਏ, ਇਸ ਮੈਂ ਕਿਹਾ ਵੀ ਦੋ ਲੱਖ ਚਾਲੀ ਹਜ਼ਾਰ ਆਰਜੀ ਵਿਦੇਸ਼ੀ ਕਾਮਿਆਂ ਦੀ ਭਰਤੀ ਹੋਈ ਔਰ ਸੀਬੀਸੀ ਕੀ ਰਿਪੋਰਟ ਕੇ ਮੁਤਾਬਕ ਦੋ ਹਜ਼ਾਰ ਅਠਾਰਾਂ ਕੇ ਵਿੱਚ ਯੋ ਕਹਿ ਲੋ ਵੀਰ ਨੌ ਲੱਖ ਆਰਜੀਆਂ ਵਿਦੇਸ਼ੀ ਕਾਮਿਆਂ ਨੂੰ ਵਰਕ ਪਰਮਿਟ ਜੋ ਇਸ ਟਾਈਮ ਕਹਾ ਵੀ ਢਾਈ ਗੁਣਾ ਤੇ ਵੀ ਜ਼ਿਆਦਾ ਵੱਧ ਗਏ। ਔਰ ਮਹਾਮਾਰੀ ਤੇ ਬਾਅਦ ਕਿਰਤੀਆਂ ਕੀ ਕਿੱਲਤ ਦੂਰ ਕਰਨ ਵਾਸਤੇ ਫੈਡਰਲ ਸਰਕਾਰ ਨੇ ਯੋ ਨਿਯਮਾਂ में ਢਿੱਲ ਦੇ ਦਿੱਤੀ ਥੀ ਔਰ ਕੁਝ ਆਰਥਿਕ ਮਾਹਰਾਂ ਨੇ ਇਸ ਕਦਮ ਦਾ ਵਿਰੋਧ ਵੀ ਕਰਿਆ, ਪਰ ਸਮੇਂ ਕੇ ਗੈਲ ਕੁਝ ਖੇਤਰਾਂ ਕੇ ਵਿੱਚ ਕਹੇ ਵੀ ਆਰਜੀ ਵਿਦੇਸ਼ੀ ਕਾਮਿਆਂ ਕੀ ਭਰਮਾਰ ਹੋ ਗਈ ਵੀਰ। ਯੂਨੀਵਰਸਿਟੀ ਆਫ ਵਾਟਰਲੂ ਦਾ ਪ੍ਰੋਫੈਸਰ ਜਿਹੜਾ ਮਿਕਲ ਯੋ ਸਰਕੜ, ਇਸ ਨੇ ਦੱਸਿਆ ਗਾ ਵੀ ਮੁੱਢਲੇ ਤੌਰ ਪਰ ਨਾ ਕਿਰਤੀਆਂ ਕੀ ਕਿੱਲਤ ਦੂਰ ਕਰਨ ਵਾਸਤਾ ਇਹ ਢਿੱਲ ਦਈ ਦੀ ਵੀ ਤਾਂ ਜੋ ਫੈਕਟਰੀਆਂ ਵਾਲਿਆਂ ਨੂੰ ਫਾਇਦਾ ਹੋਵੇ। ਮਿਸਾਲ ਔਰ ਪ੍ਰਸ਼ਾਸਨੀ ਸਹਾਇਕ ਕੀ ਅਸਾਮੀਆਂ ਵਾਸਤਾ ਦੋ ਹਜ਼ਾਰ ਅਠਾਰਾਂ ਮੇਂ ਸਿਰਫ ਕਹਾ ਵੀ ਦੋ ਸੌ ਸਤਾਸੀ ਆਰਜੀ ਜਿਹੜੇ ਵਿਦੇਸ਼ੀ ਕਾਮੇ ਦੇ ਮਤਲਬ ਯੋ ਭਰਤੀ ਕਰੇ, ਪਰ ਦੋ ਹਜ਼ਾਰ ਤੇਈ ਕੇ ਵਿੱਚ ਮੈਂ ਯੋ ਕਹਿ ਲੋ ਵੀ ਸਾਢੇ ਤਿੰਨ ਹਜ਼ਾਰ ਤੱਕ ਪਹੁੰਚ ਗਏ। ਔਰ ਇਸ ਤੋਂ ਇਲਾਵਾ ਕਹਾ ਵੀ ਲਾਈਟ ਡਿਊਟੀ ਕਲੀਨਰਾਂ ਕੀ ਜਿਹੜੀ ਬਾਤ ਕਰ ਰਿਹਾ ਕਾ, ਇਸਕੇ ਵਿੱਚ ਮੈਂ ਵੀ ਕਹਾ ਵੀਰ ਯੋ ਇੱਕ ਸੌ ਇੱਕ ਤੇ ਬਾਅਦ ਕਾ ਤਿੰਨ ਹਜ਼ਾਰ ਨੂੰ ਟੱਪ ਗਈ। ਔਰ ਆਰਜੀ ਵਿਦੇਸ਼ੀ ਕਾਮੇ ਸਭ ਤੋਂ ਜ਼ਿਆਦਾ ਮੰਗ ਫੂਡ ਯੋ ਫਾਸਟ ਫੂਡ ਚੈਨ ਚੈਨ ਕੇ ਵਿੱਚ ਮੈਂ ਦੇਖਣ ਨੂੰ ਮਿਲ ਰਹੇ ਔਰ ਜਦ ਕਿ ਖੇਤੀ ਖੇਤਰ ਕੇ ਵਿੱਚ ਮੈਂ ਇਹਨਾਂ ਕਾਮਿਆਂ ਕੀ ਭਾਲ ਚੱਲ ਰਹੀ। ਔਰ ਫੂਡ ਕਾਊਂਟਰ ਅਟੈਂਡੈਂਟ ਕੀ ਨੌਕਰੀ ਵਾਸਤਾ ਦੋ ਹਜ਼ਾਰ ਅਠਾਰਾਂ ਮੇਂ ਸਿਰਫ ਇੱਕ ਸੌ ਸੱਤਰ ਆਰਜੀ ਵਿਦੇਸ਼ੀ ਕਾਮਿਆਂ ਕੀ ਭਰਤੀ ਹੋਈ ਥੀ ਔਰ ਦੋ ਹਜ਼ਾਰ ਤੇਈ ਕੇ ਵਿੱਚ ਮਾ ਮਤਲਬ ਯੋ ਆਂਕੜਾ ਸਾਢੇ ਅੱਠ ਹਜ਼ਾਰ ਪਹੁੰਚ ਗਿਆ। ਔਰ ਹੈਰਾਨੀ ਗੱਲ ਤਾਂ ਯੋ ਵੀਰ ਆਰਜੀ ਵਿਦੇਸ਼ੀ ਕਾਮਿਆਂ ਕੀ ਇਹ ਇਸੇ ਇਹਨਾਂ ਗੱਲ ਵਿਤਕਰਾ ਕਰਨੇ ਕੇ ਦੋਸ਼ ਕੇ ਹੇਠ ਮਤਲਬ ਫੂਡ ਸਰਵਿਸ ਸੈਕਟਰ ਕੇ ਵਿਦੇਸ਼ੀ ਕਾਮੇ ਇਨਕੀ ਭਰਤੀ ਕਰਨ ਕੇ ਬਜਾਏ ਪਾਬੰਦੀ ਲਾਣੇ ਕੀ ਮੰਗ ਉੱਠੀ, ਪਰ ਸਮਾਂ ਨਹੀਂ ਬਦਲਿਆ। ਇਸ ਕਰਕੇ ਨਾ ਯੋ ਕਹ ਲਓ ਵੀ ਆਰਜੀ ਵਿਦੇਸ਼ੀ ਕਾਮੇ ਫੂਡ ਸਰਵਿਸ ਸੈਕਟਰ ਕੇ ਵਿੱਚ ਕੰਮ ਕਰ ਰਹੇ। ਔਰ ਦੱਸਣਾ ਜੋ ਵੀ ਬਣ ਰਿਹਾ ਵੀ ਮਹਾਮਾਰੀ ਕੇ ਵਿੱਚ ਵਾ ਫੂਡ ਸਰਵਿਸ ਸੈਂਟਰ ਨੂੰ ਬੜਾ ਨੁਕਸਾਨ ਬਰਦਾਸ਼ਤ ਕਰਨਾ ਪਿਆ ਔਰ ਘੱਟ ਤੇ ਘੱਟ ਤਨਖਾਹ ਨੌਕਰੀ ਕਰ ਰਹੇ, ਇੱਧਰ ਉੱਧਰ ਘੁੰਮ ਰਹੇ ਬੰਦੇ। ਆਰਜੀ ਵਿਦੇਸ਼ੀ ਕਾਮਿਆਂ ਨੂੰ ਮਤਲਬ ਇੱਕ ਇੰਪਲੋਇਰ ਨਾਲ ਬੰਨ੍ਹ ਕਾ ਰੱਖਣੇ ਦਾ ਨਿਯਮ ਹੁਣ ਹਟਾਇਆ ਜਾ ਰਿਹਾ ਔਰ ਆਉਣ ਵਾਲੇ ਟਾਈਮ ਮਾ ਕਹੇ ਵੀ ਇਸ ਸਿੱਟੇ ਇਸ ਸਿੱਟੇ ਵੀ ਸਾਹਮਣੇ ਆਵੇਂਗੇ। ਪਰ ਇਮੀਗ੍ਰੇਸ਼ਨ ਮਾਹਰਾਂ ਦਾ ਇਹੋ ਕਹਿਣਾ ਬਈ ਕੁਝ ਖਾਸ ਖੇਤਰਾਂ ਦੇ ਵਿੱਚ ਮੈਂ ਵਿਦੇਸ਼ੀ ਕਾਮਿਆਂ ਦੀ ਆਮਦ ਇਸ ਤਰ੍ਹਾਂ ਹੀ ਬਰਕਰਾਰ ਰਹੇਗੀ ਔਰ ਕੇ ਐਫ ਸੀ ਔਰ ਪੀਜ਼ਾ ਹੱਟ ਵਰਗੀਆਂ ਨਾਮੀ ਫੂਡ ਚੇਨ ਕੇ ਵਿੱਚ ਮਾਂ ਵੱਡੇ ਸ਼ਹਿਰਾਂ ਦੇ ਦੂਰ ਆਪਣਾ ਕਾਰੋਬਾਰ ਚਲਾਉਣ ਵਾਸਤਾ ਆਰਜੀ ਜਿਹੜੇ ਵਿਦੇਸ਼ੀ ਕਾਮੇ, ਮਤਲਬ ਇਹਨਾਂ ਨੂੰ ਪਹਿਲ ਕੇ ਆਧਾਰ 'ਤੇ ਭਰਤੀ ਕਰ ਲਾਂਗੇ ਵੀ ਤੁਮ ਆ ਜਾਓ ਵੀਰ, ਪਹਿਲਾਂ ਤੁਹਾਨੂੰ ਅੱਗਾ ਰੱਖेंगे। यो चीज मतलब निकल का आई ਵੀਰ। और देखो भी इसके बीच में निकल का क्या आवेगा क्या नहीं, पर यो बात पक्की ਵੀਰ भाई बंदे बहुत हो गए ਵੀਰ, ਕੰਮ ਹੈ ਨਹੀਂ, ਧੱਕਮ ਧੱਕਾ ਡੱਗਮ ਡੱਗਾ यो चीज चल रही। और इसके गैल ब्रैम्पटन में ट्रांजिट ਬੱਸ का ਵੀਰ ਉੱਥਾ यो ਇਸਰਾ ਚਾਕਾ ਮਾਰਿਆ ਕਾਰ ਵਾਲਾ ਵੀਰ। ਬਰੈਂਪਟਨ ਮਾ ਐਤਵਾਰ ਸ਼ਾਮ ਨੂੰ ਇੱਕ ਇਹ ਟ੍ਰਾਂਜ਼ਿਟ ਬੱਸ ਇਸਨੇ ਬੰਦਾ ਜ਼ਖਮੀ ਕਰਤਾ ਵੀਰ। ਸਟੀਲ ਐਵੀਨਿਊ ਔਰ ਮੈਕਮਫਰੀ ਜਿਹੜਾ ਮੈਕਲਾਗਨ ਵਾਲਾ ਕਹਿ ਲਿਓ ਸਿੱਧਾ ਜਾ ਵੀ ਬਾਰੀ ਵਾਲੇ ਪਾਸੇ ਤੋਂ ਗਲਤ ਢੰਗ ਨਾਲ ਗੱਡੀ ਚਲਾ ਰਿਹਾ। ਇੱਕ ਡਰਾਈਵਰ ਨੇ ਅੰਟਾਰੀਓ ਦੀ ਪ੍ਰੋਵਿੰਸ਼ੀਅਲ ਪੁਲਿਸ ਨੂੰ ਇਹ ਉਸਨੇ ਉਸਨੂੰ ਕਾਬੂ ਕਰਿਆ, ਪੁਲਿਸ ਨੂੰ ਟੈਲੀਫੋਨ ਕਰ, ਪੁਲਿਸ ਪਹੁੰਚ ਗਈ ਵੀਰ। ਪੀਲ ਰੀਜਨ ਪੁਲਿਸ ਦੱਸ ਰਹੀ ਗਾ ਵੀ ਉਹਨਾਂ ਨੇ ਤਕਰੀਬਨ ਸਵਾ ਛੇ ਵਜੇ ਹਾਦਸੇ ਵਾਲੀ ਜਗ੍ਹਾ ਪਹੁੰਚੇ। ਉੱਥਾ ਬੱਸ ਦਾ ਡਰਾਈਵਰ ਮੌਕੇ 'ਤੇ ਮੌਜੂਦ ਰਿਹਾ ਔਰ ਹਾਦਸੇ ਵਿੱਚ ਜ਼ਖਮੀ ਬੁੜਾ ਜਿਹੜਾ ਇਸਕੀ ਹਾਲਤ ਨਾਜ਼ੁਕ, ਚਾਕਾ ਲੈ ਗਏ ਉਹਨੂੰ ਹਸਪਤਾਲ ਵਾ, ਗੱਡੀਆਂ ਪਾ ਕੇ ਉੱਥਾ ਲੈ ਗਏ ਵੀਰ। ਇਸ ਤੋਂ ਇਲਾਵਾ ਦਾ ਹਾਦਸੇ ਮੈਂ ਕੋਈ ਬੰਦਾ ਜ਼ਖਮੀ ਨਹੀਂ ਆ। ਪੁਲਿਸ ਨੇ ਪੜਤਾਲ ਕਰੀ, ਸੜਕ ਕਰਤੀ ਬੰਦ ਟੇਪਾਂ ਲਾ ਕੇ, ਅੱਜ ਤੇ ਬਾਅਦ ਮੈਂ ਖੋਲ ਵੀ ਦੇਈ ਵੀਰ। ਫਿਰ ਦੂਸਰੇ ਪਾਸਾ ਬੈਰੀ ਨੇੜੇ ਹਾਈਵੇ ਚਾਰ ਸੌ ਵਾ ਗਲਤ ਪਾਸੇ ਦੇ ਇਹ ਡਰਾਈਵਰ ਅੰਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਕਾਬੂ ਕਰ ਲਿਆ ਔਰ ਜਿਹਨੇ ਕਥਿਤ ਤੌਰ 'ਤੇ ਇੱਕ ਹੋਰ ਗੱਡੀ ਨੂੰ ਟੱਕਰ ਮਾਰੀ। ਔਰ ਪੁਲਿਸ ਕੇ ਮੁਤਾਬਕ ਯੋ ਮੇਪਲ ਵਿਊ ਡਰਾਈਵ ਕੇ ਨੇੜੇ, ਮਤਲਬ ਇਹ ਜਿਹੜਾ ਹਮਾਰਾ ਉੱਥਾ ਪਵਾ ਉਸਕੇ ਉੱਤਰ ਵਾਲੀ ਲਾਈਨ ਮਾ ਗੱਡੀ ਦੇਖ ਰਹੀ ਔਰ ਅੱਗਾ ਜਾ ਕੇ ਦੂਸਰੀ ਗੱਡੀ में ਮਾਰੀ ਟੱਕਰ, ਚੱਕਾ ਉਹਨੇ ਮਾਰਿਆ ਟੈਂਪੂ ਪਲਟਾਗਾ। ਔਰ ਟੋਰਾਂਟੋ ਗੈਲ ਸੰਬੰਧ ਇਕਵੰਜਾ ਸਾਲ ਦਾ ਡਰਾਈਵਰ ਦਾਰੂ ਪੀ ਕੇ ਗੱਡੀ ਚਲਾ ਰਿਹਾ ਦੱਸ। ਖਤਰਨਾਕ ਡਰਾਈਵਰੀ ਦੇ ਦੋਸ਼ ਲੱਗੇ ਇਸ ਬੰਦੇ ਕੇ ਉੱਪਰ, ਔਰ ਦਾਰੂ ਪੀ ਕੇ ਗੱਡੀ ਚਲਾ ਰਿਹਾ ਦੱਸ ਵੀਰ। ਪੂਰਾ ਸੋ ਕੰਮ ਹੈ ਨਹੀਂ, ਇਹ ਦਾਰੂ ਪੀ ਕੇ ਗੱਡੀਆਂ ਚਲਾ ਰਹੇ ਲੋਕ, ਸਮਝ में नहीं आ रही कि बनेगा क्या। ਚਲੋ ਖੈਰ, ਲਾਡਾ ਡਿਸਕਸ ਰੇਡੀਓ ਪ੍ਰੋਗਰਾਮ ਵਿੱਚ ਮੈਂ ਇਹ ਕੈਨੇਡਾ ਦੀ ਖਬਰਾਂ ਦੀਆਂ ਹੋਰ ਖਬਰਾਂ ਇੱਥੇ ਹੀ ਚੱਲੇਗੀਆਂ ਸਾਰੇ ਗੱਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।